ਅੱਜ ਮੈਂ ਤੁਹਾਡੇ ਲਈ ਰੈਸਿਪੀ ਲੈ ਕੇ ਆਈ ਹਾਂ, ਬਿਲਕੁਲ ਡਿਫਰੈਂਟ ਐਂਡ ਹੈਲਦੀ ਰੈਸਿਪੀ। ਜਿਨ੍ਹਾਂ ਨੂੰ ਤੇ ਮਿੱਠਾ ਬਹੁਤ ਪਸੰਦ ਹੈ ਨਾ, ਉਹਨਾਂ ਲਈ ਮੈਂ ਲੈ ਕੇ ਆਈ ਹਾਂ। ਜਿਨ੍ਹਾਂ ਨੂੰ ਮਿੱਠਾ ਨਹੀਂ ਬਿਲਕੁਲ ਪਸੰਦ, ਉਹ ਤੁਸੀਂ ਅਵੋਇਡ ਕਰ ਸਕਦੇ ਹੋ ਇਸ ਵੀਡੀਓ ਨੂੰ। ਐਂਡ ਇਹ ਬਿਲਕੁਲ ਹੀ ਹੈਲਦੀ ਜਿਹੜੀ ਹੈ ਮਠਿਆਈ ਹੈ ਤੇ ਅਸੀਂ ਅੱਗੇ ਜਾ ਕੇ ਦੇਖਦੇ ਹਾਂ ਕਿ ਹੈਲਦੀ ਕਿਵੇਂ ਹੈ ਤੇ ਇਹਨੂੰ ਬਣਾਉਣਾ ਕਿਵੇਂ ਹੈ। ਤੇ ਇਸ ਨੂੰ ਬਣਾਉਣਾ ਵੀ ਬਹੁਤ ਸਿੰਪਲ ਐਂਡ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆਓ ਅਸੀਂ ਇਹਦੀ ਰੈਸਿਪੀ ਦੇਖਦੇ ਹਾਂ। ਪਹਿਲਾਂ ਇਹਦਾ ਹਲਕਾ ਜਿਹਾ ਸੌਫਟਪਨ ਜਿਹੜਾ ਉਹ ਤੁਸੀਂ ਦੇਖ ਸਕਦੇ inside, and it's a very delicious, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਐਂਡ ਪਲੀਜ਼ ਗਾਜਰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇਸ ਵੀਡੀਓ ਨੂੰ ਜ਼ਰੂਰ ਦੇਖ ਕੇ, ਬਣਾ ਕੇ ਰੈਸਿਪੀ ਮੈਨੂੰ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦਿਓ। ਐਂਡ ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾਂ। ਤੇ ਹੁਣ ਰੈਸਿਪੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਲਏ ਨੇ ਦੋ ਗਾਜਰਾਂ। ਦੋ ਮੈਂ ਇੱਥੇ ਔਰੇਂਜ ਕਲਰ ਦੀਆਂ ਗਾਜਰਾਂ ਯੂਜ਼ ਕੀਤੀਆਂ ਹੋਈਆਂ, ਤੁਸੀਂ ਰੈੱਡ ਵੀ ਯੂਜ਼ ਕਰ ਸਕਦੇ ਹੋ। ਤੇ ਇਹਨਾਂ ਨੂੰ ਅੱਛੀ ਤਰੀਕੇ ਨਾਲ ਅਸੀਂ ਗ੍ਰੇਟ ਕਰਕੇ, ਉਸ ਤੋਂ ਬਾਅਦ ਗ੍ਰੇਟ ਨਹੀਂ, ਚੌਪਰ 'ਚ ਚੌਪ ਕਰਨਾ ਚਾਹੋ ਤੇ ਤਾਂ ਵੀ ਕਰ ਸਕਦੇ ਹੋ। ਤੇ ਇਸ ਨੂੰ ਫਾਈਨ ਪੇਸਟ ਬਣਾ ਲੈਣੀ ਆ। ਤੁਸੀਂ ਦੇਖੋ, ਮੈਂ ਜਾਰ ਦੇ ਵਿੱਚ ਜਿਹੜੀ ਆ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਈ ਹੈ। ਤੇ ਪੈਨ ਦੇ ਵਿੱਚ ਲਵਾਂਗੇ ਇੱਕ ਚਮਚ ਦੇਸੀ ਘਿਓ, ਬਟਰ ਵੀ ਲੈ ਸਕਦੇ ਹੋ, ਵੈਸੇ ਦੇਸੀ ਘਿਓ ਸਭ ਤੋਂ ਬੈਸਟ ਹੈਗਾ ਹੈ। ਤੇ ਦੇਸੀ ਘਿਓ ਲੈ ਕੇ ਤੇ ਇਹਦੇ ਵਿੱਚ ਅਸੀਂ ਜੋ ਜਾਰ ਦੇ ਵਿੱਚ, ਮਿਕਸੀ ਜਾਰ ਦੇ ਵਿੱਚ ਬਣਾ ਕੇ ਪੇਸਟ ਰੱਖੀ ਸੀ, ਉਹ ਅਸੀਂ ਐਡ ਕਰ ਦਵਾਂਗੇ। ਐਂਡ ਇਹ ਨੀਚੇ ਨਹੀਂ ਲੱਗਣੀ ਚਾਹੀਦੀ, ਧਿਆਨ ਰੱਖਿਓ। ਇਹਨੂੰ ਕੰਟੀਨਿਊ ਆਪਾਂ ਹਿਲਾਉਂਦੇ ਜਾਵਾਂਗੇ ਤਾਂ ਜੋ ਇਹਦੇ ਵਿੱਚ ਜਿਹੜਾ ਪਾਣੀ ਉਹ ਬਿਲਕੁਲ ਸੁੱਕ। ਤੇ ਜਦੋਂ ਪਾਣੀ ਸੁੱਕ ਕੇ ਰੈਡੀ ਹੋ ਜਾਵੇ, ਉਸ ਨੂੰ ਤੁਸੀਂ ਠੰਡਾ ਹੋਣ ਲਈ ਸਾਈਡ ਤੇ ਰੱਖ ਦੇਣਾ ਹੈ। ਤੇ ਹੁਣ ਇੱਥੇ ਲਿਆ ਸੀ ਹਾਫ ਕੱਪ ਪਨੀਰ, ਇਹ ਘਰ ਦਾ ਹੀ ਪਨੀਰ ਹੈਗਾ ਹੈ। ਤੇ ਇਸ ਨੂੰ ਆਪਾਂ ਅੱਛੇ ਤਰੀਕੇ ਨਾਲ ਇੱਦਾਂ ਆਪਾਂ ਮਲ ਮਲ ਕੇ ਇੱਦਾਂ ਸਮੂਥ ਜਿਹਾ ਟੈਕਸਚਰ ਦੇਣਾ ਇਸ ਦਾ, ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਪਾਣੀ ਦੀ ਬੂੰਦ ਨਾ ਰਹਿ ਜਾਵੇ ਤੇ ਇੱਕਦਮ ਸਮੂਥ ਟੈਕਸਚਰ ਬਣ ਕੇ ਰੈਡੀ ਹੋਵੇ। ਤੇ ਦੋਨੇ ਚੀਜ਼ਾਂ ਸਾਨੂੰ ਡਰਾਈ ਚਾਹੀਦੀਆਂ ਨੇ। ਤੇ ਹੁਣ ਇਹਦਾ ਜੋ ਅਸੀਂ ਗਾਜਰ ਦਾ ਡਰਾਈ ਪੇਸਟ ਬਣਾ ਕੇ ਰੱਖਿਆ ਸੀ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਇਹਦੇ ਨਾਲ ਅਸੀਂ ਐਡ ਕਰਾਂਗੇ 1 tablespoon milk powder, 1 tablespoon cornflour, ਅਰਾਰੋਟ ਵੀ ਕਹਿੰਦੇ ਜਿਹਨੂੰ ਆਪਾਂ। ਉਹ ਦੋਨੇ ਚੀਜ਼ਾਂ ਅਸੀਂ ਬਰਾਬਰ ਮਾਤਰਾ ਦੇ ਵਿੱਚ ਐਡ ਕਰਨੀਆਂ ਨੇ। ਐਂਡ ਤੁਸੀਂ ਦੇਖੋ ਕਿ ਐ ਵਧੀਆ ਜਿਹਾ ਡੋ ਬਣਾ ਕੇ ਸਮੂਥਲੀ ਜਿਹਾ ਰੈਡੀ ਕਰ ਲੈਣਾ ਸੀ। ਇਸ ਨੂੰ ਰੈਸਟ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਸਿਰਫ ਤੁਸੀਂ ਹੈਂਡ ਵਾਸ਼ ਕਰਕੇ ਹਲਕੇ ਜਿਹੇ ਹੱਥਾਂ ਨੂੰ ਤੇਲ ਲਗਾ ਲੈਣਾ ਹੈ ਤਾਂ ਜੋ ਜੋ ਅਸੀਂ ਬੈਟਰ ਲਈਏ ਤੇ ਇਹ ਚਿਪਕੇ ਨਾ ਹੱਥਾਂ ਨੂੰ। ਤੇ ਤੁਸੀਂ ਨਾ ਰਾਊਂਡ ਸ਼ੇਪ, ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਤੁਸੀਂ, ਘਰੇ ਤਾਂ ਬਣਾਉਣੀ ਅਸੀਂ, ਹੈ ਨਾ, ਤੇ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਇਸ ਨੂੰ ਤੁਸੀਂ ਰਾਊਂਡ ਸ਼ੇਪ ਕਰਨਾ ਚਾਹੋ, ਰਾਊਂਡ ਕਰ ਸਕਦੇ ਹੋ, ਟ੍ਰਾਇੰਗਲ ਕਰਨਾ ਚਾਹੋ, ਟ੍ਰਾਇੰਗਲ ਕਰ ਸਕਦੇ ਹੋ, ਰਸਗੁੱਲਿਆਂ ਵਾਂਗੂ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣਾ ਸਕਦੇ ਹੋ। ਸ਼ੇਪ ਦੇ ਵਿੱਚ ਬਣਾ ਕੇ ਹੁਣ ਤੁਸੀਂ ਕਹਿੰਦੇ ਹੋ ਕਿ ਹੈਲਦੀ ਕਿਵੇਂ ਹੋਵੇ, ਹਨਾ? ਤੇ ਸਭ ਤੋਂ ਪਹਿਲਾਂ ਸਟੀਮਰ ਹੈ ਤਾਂ ਸਟੀਮਰ ਲੈ ਲਓ। ਮੇਰੇ ਕੋਲ ਇਦਾਂ ਦੀ ਛੰਨੀ ਹੈ ਤੇ ਇਹਦੇ ਵਿੱਚ ਮੈਂ ਸਾਰੇ ਜਿਹੜੇ ਆ ਪਾ ਕੇ ਗੁਲਾਬ ਜਾਮੁਨ ਜਾਂ ਰਸਗੁੱਲੇ, ਜੋ ਵੀ ਕਹਿ ਸਕਦੇ ਹੋ ਤੁਸੀਂ, ਇਹਦੇ ਵਿੱਚ ਪਾ ਕੇ ਅਸੀਂ ਸਟੀਮ ਕਰ ਲੈਣੇ ਨੇ। ਤੇ ਰਸਗੁੱਲਿਆਂ ਵਾਸਤੇ ਜਾਂ ਚਮਚਮ ਵਾਸਤੇ ਤੇ ਇਹਦੇ ਵਿੱਚ ਹੁਣ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਤੇ ਜਿੰਨਾ ਅਸੀਂ ਇਹਦੇ ਵਿੱਚ ਗੁੜ ਲਿਆ ਨਾ, ਤੇ ਮੈਂ ਮਤਲਬ 1 ਕੱਪ ਗੁੜ ਲਿਆ ਹੈ ਤੇ 2 ਕੱਪ ਮੈਂ ਇਹਦੇ ਵਿੱਚ ਐਡ ਕੀਤਾ ਹੈ ਪਾਣੀ। ਜੇ ਤੁਸੀਂ ਖੰਡ ਦੇ ਬਣਾਉਣਾ ਚਾਹੁੰਦੇ, ਸੇਮ ਕੁਆਂਟੀਟੀ ਹੈਗੀ ਆ। ਤੇ ਉਸ ਤੋਂ ਬਾਅਦ ਇਹਦੇ ਵਿੱਚ ਇਲਾਚੀ ਪਾ ਕੇ ਤੇ ਥੋੜਾ ਜਿਹਾ ਰੋਜ਼ ਵਾਟਰ ਜਿਹੜਾ ਹੈ ਉਹ ਵੀ ਤੁਸੀਂ ਐਡ ਕਰ ਦਿਓ, ਜਾਂ ਕੇਵੜਾ ਵਾਟਰ ਹੈ ਤਾਂ ਉਹ ਤੁਸੀਂ ਐਡ ਕਰ ਸਕਦੇ ਹੋ। ਤੇ ਇਹ ਜਿਵੇਂ ਉਬਲ ਕੇ ਜਦੋਂ ਤਿਆਰ ਹੋ ਜਾਵੇ ਚਾਸ਼ਨੀ ਜਿਹੀ, ਤੇ ਇਹਦੇ ਵਿੱਚ ਕੋਈ ਤਾਰ ਨਹੀਂ ਬਣਾਣੀ। ਤੇ ਉਬਲਦੀ ਉਬਲਦੀ ਚਾਸ਼ਨੀ ਦੇ ਵਿੱਚ ਤੁਸੀਂ ਸਟੀਮ ਹੋਏ ਜਿਹੜੇ ਆ ਚਮਚਮ ਐਡ ਕਰ ਦੇਣੇ ਨੇ। ਐਂਡ ਉਸ ਤੋਂ ਬਾਅਦ ਇਹਦੇ ਵਿੱਚ ਜਦੋਂ ਅੱਛਾ ਤਰੀਕੇ ਨਾਲ ਰਸ ਭਰ ਜਾਵੇ ਤਾਂ ਜਿਹੜੇ ਤੁਹਾਡੇ ਘਰੇ ਹੀ ਚਮਚਮ ਜਾਂ ਰਸਗੁੱਲੇ ਬਣ ਕੇ ਬਿਲਕੁਲ ਤਿਆਰ, ਉਹ ਵੀ ਕੈਰਟ ਐਂਡ ਪਨੀਰ ਤੋਂ। ਇੱਕਦਮ ਜੂਸੀ ਟੈਕਸਚਰ ਆਇਆ ਹੈ। ਇੱਕ ਵਾਰੀ ਬਣਾ ਕੇ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ। ਜੇ ਵਧੀਆ ਵੀਡੀਓ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ bye bye, thanks for watching.